ਮਿਸਤਰੀ ਸਾਹਿਬ ਕਹਿੰਦੇ ਵੀ ਮੈਂ ਇੱਟ ਨਾਲ ਇੱਟ ਜੋੜ ਦੂੰ, ਵੀ ਜਦੋਂ ਮੈਂ ਪਾ ਕੇ ਮਸਾਲਾ ਇੱਟ ਤੁਸੀਂ ਤਾਹਾਂ ਚੱਕੋਗੇ ਨਾ, ਤੇ ਫਿਰ ਐ ਨਹੀਂ ਹੈਗਾ ਇੱਟ ਥੱਲੇ ਰਹਿ ਜੂਗੀ ਤੇ ਹੇਠਲੀ ਇੱਟ ਉਤਲੀ ਇੱਟ ਦੇ ਨਾਲ ਹੀ ਆ ਜੂ। ਤੇ ਇਹ ਹੈਗਾ ਜੀ ਚੂਨੇ ਦੀ ਚਿਨਾਈ। ਆਪਾਂ ਮੰਨਦੇ ਨਾ ਚੂਨੇ ਨੂੰ, ਸੁਣਦੇ ਹੀ ਆ ਤੁਸੀਂ, ਪਰ ਚੂਨੇ ਦੀ ਚਿਨਾਈ ਨਹੀਂ ਦੇਖੀ। ਅੱਜ ਫਿਰ ਮਿਸਤਰੀ ਸਾਹਿਬ ਦਿਖਾਉਂਦੇ ਆ ਚੂਨੇ ਦੀ ਚਿਨਾਈ। ਕਹਿੰਦੇ ਨਾਲ ਲਾ ਕੇ ਜਦੋਂ ਇੱਟ ਦੂਜੀ ਚੱਕਾਂਗੇ ਨਾ, ਤੇ ਇੱਟ ਨਾਲ ਹੀ ਆ ਜੂ। ਇਹ ਆਹ ਲਓ ਜੀ, ਸਾਹਮਣੇ ਧਰਤੀ ਮਿਸਤਰੀ ਸਾਹਿਬ ਨੇ ਇੱਟ, ਤੇ ਹੁਣ ਆਪਾਂ ਦੇਖਦੇ ਆਂ ਇੱਟ ਥੱਲੇ ਰਹਿੰਦੀ ਹੈ ਕਿ ਇੱਟ ਤਾਹਾਂ ਆਉਂਦੀ ਹੈ। ਆਹ ਲਓ ਜੀ, ਇਹਨੂੰ ਕਹਿੰਦੇ ਚੂਨੇ ਦੀ ਚਿਨਾਈ, ਹੈਨਾ? ਤੇ ਇੱਟ ਨਾਲ ਹੀ ਆ ਗਈ। ਵਾਹ।